ਸਤਿ ਸ਼੍ਰੀ ਅਕਾਲ, dainik savera ਟੀਵੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਯਾਂਸ਼ੂ। ਵੱਡੀ ਖਬਰ ਵੱਲ ਰੁਖ ਕਰ ਲੈਂਦੇ ਹਾਂ, ਜਿੱਥੇ ਕਿ ਇੱਕ ਤਾਂਤਰਿਕ ਔਰਤ ਨੇ ਆਪਣੀ ਹੀ ਚੇਲੀ ਦੇ ਘਰ ਵਾਲੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਜੋ ਕਿ ਅਠਾਰਾਂ ਨਵੰਬਰ ਤੋਂ ਲਾਪਤਾ ਚੱਲ ਰਿਹਾ ਸੀ ਅਤੇ ਕਤਲ ਕਰਨ ਤੋਂ ਬਾਅਦ ਉਸਨੇ ਆਪਣੇ ਹੀ ਇੱਕ ਰਿਸ਼ਤੇਦਾਰ ਦੇ ਘਰ ਦੇ ਜ਼ਮੀਨ ਦੇ ਥੱਲੇ ਉਸ ਨੂੰ ਦੱਬ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਬਠਿੰਡਾ ਦੇ ਤਲਵੰਡੀ ਸਾਬੋ ਦੇ ਇੱਕ ਮਿਸਤਰੀ ਬਲਵੀਰ ਸਿੰਘ ਦਾ ਹੈ, ਜੋ ਕਿ ਪਿੰਡ ਗਾਟਵਾਲੀ ਦਾ ਰਹਿਣ ਵਾਲਾ ਸੀ। ਤੁਹਾਨੂੰ ਦੱਸ ਦਈਏ ਕਿ ਤਲਵੰਡੀ ਸਾਬੂ ਦੇ ਤਲਵੰਡੀ ਸਾਬੂ ਦੇ ਪਿੰਡ ਗਾਟਵਾਲੀ ਦੀ ਤਾਂਤਰਿਕ ਦਾ ਕੰਮ ਕਰਦੀ ਗੁਰਪ੍ਰੀਤ ਕੌਰ ਨੇ ਆਪਣੀ ਚੇਲੀ ਸੁਖਬੀਰ ਕੌਰ ਦੇ ਪਤੀ ਬਲਵੀਰ ਸਿੰਘ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਅਤੇ ਉਸ ਨੂੰ ਜ਼ਮੀਨ ਦੇ ਥੱਲੇ, ਜ਼ਮੀਨ ਦੇ ਹੇਠਾਂ ਵੀ ਦੱਬ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ। ਤੁਹਾਨੂੰ ਦੱਸ ਦਈਏ ਕਿ ਅਠਾਰਾਂ ਨਵੰਬਰ ਤੋਂ ਮ੍ਰਿਤਕ ਲਾਪਤਾ ਚੱਲ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆ ਉਸ ਦੀ ਸਭ ਤੋਂ ਪਹਿਲਾਂ ਤੇ ਲਾਸ਼ ਲੱਭੀ, ਜਿਸ ਤੋਂ ਬਾਅਦ ਤਾਂਤਰਿਕ ਔਰਤ ਅਤੇ ਨਾਲ ਹੀ ਨਾਲ ਉਸ ਦੀ ਚੇਲੀ, ਜਿਸ ਦਾ ਕਿ ਨਾਮ ਸੁਖਬੀਰ ਕੌਰ ਹੈ, ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਹਾਂ ਦੇ ਵਿੱਚ ਸਮਲੈਂਗਿਕ ਸੰਬੰਧ ਸਨ ਅਤੇ ਇਹ ਦੋਵੇਂ ਕਈ ਦਿਨਾਂ ਤੋਂ, ਕਈ ਹਫ਼ਤਿਆਂ ਤੋਂ ਇੱਕ ਦੂਸਰੇ ਨਾਲ ਮਿਲ ਰਹੀਆਂ ਸਨ ਅਤੇ ਸਹੇਲੀਆਂ ਸਨ, ਜਿਸ ਤੋਂ ਬਾਅਦ ਤਾਂਤਰਿਕ ਔਰਤ ਵੱਲੋਂ, ਗੁਰਪ੍ਰੀਤ ਕੌਰ ਵੱਲੋਂ ਬਲਵੀਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਕਤਲ ਕਰਨ ਤੋਂ ਬਾਅਦ ਉਸ ਨੂੰ ਆਪਣੇ ਹੀ ਇੱਕ ਰਿਸ਼ਤੇਦਾਰ ਦੇ ਘਰ ਦੇ ਹੇਠਾਂ ਦੱਬ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ ਅਤੇ ਉਸ ਵੱਲੋਂ ਸਭ ਤੋਂ ਪਹਿਲਾਂ ਬਲਵੀਰ ਸਿੰਘ ਦਾ ਲਾਸ਼ ਲੱਭੀ ਜਾਂਦੀ ਹੈ ਅਤੇ ਹੁਣ ਉਸ ਤਾਂਤਰਿਕ ਔਰਤ ਨੂੰ ਅਤੇ ਉਸ ਦੀ ਪਤਨੀ, ਬਲਵੀਰ ਸਿੰਘ ਦੀ ਪਤਨੀ ਸੁਖਬੀਰ ਕੌਰ ਨੂੰ ਵੀ ਜੋ ਹੈ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਪੂਰੇ ਮਾਮਲੇ 'ਚ ਪੁਲਿਸ ਦੇ ਬਿਆਨ ਵੀ ਸਾਹਮਣੇ ਆਏ ਹਨ ਅਤੇ ਨਾਲ ਹੀ ਨਾਲ ਕੁਝ ਚਸ਼ਮਦੀਦਾ ਦੇ ਵੀ ਬਿਆਨ ਸਾਹਮਣੇ ਆਏ ਹਨ, ਜੋ ਕਿ ਮ੍ਰਿਤਕ ਦੇ ਭਰਾ ਹਨ। ਤਾਂ ਉਹਨਾਂ ਦੇ ਬਿਆਨ ਕੀ ਹਨ, ਉਹ ਵੀ ਤੁਹਾਨੂੰ ਸੁਣਾਵਾਂਗੇ ਅਤੇ ਜਾਣਾਂਗੇ ਕਿ ਕੀ ਹੈ ਪੂਰੀ ਖਬਰ।
ਮੇਰਾ ਭਰਾ ਲੱਗਦਾ ਸੀਗਾ ਜੀ ਬਲਵੀਰ ਸਿੰਘ ਜੀ, ਇਹਨਾਂ ਨੇ ਸ਼ਰਤ ਰੱਖ ਕੇ ਜੀ ਇਹ ਇਹ ਮਰਵਾਇਆ ਗਿਆ ਜੀ। ਇਹ ਮੇਰੇ ਭਰਜਾਈ ਦਾ ਹੱਥ ਵੀ ਹੈ ਤੇ ਇਹਨਾਂ ਦਾ ਵੀ ਹੈ ਜੀ।
ਕੀ ਤੇਰੇ ਭਰਜਾਈ ਦੇ ਤਾਂਤਰਿਕ ਦਾ ਕੋਈ ਰਿਲੇਸ਼ਨ ਸੀ ਇਹਨਾਂ ਕੀ ਸੀਗੇ?
ਇਹ ਆਉਂਦੀ ਜਾਂਦੀ ਸੀਗੀ ਜੀ ਤਿੰਨ ਸਾਲਾਂ ਤੋਂ ਜੀ। ਰਾਤ ਨੂੰ ਆਉਂਦੀ ਸੀਗੀ ਜੀ ਇੱਥੇ ਰੋਜ਼, ਸੁਬਾਹ ਚਲੀ ਜਾਂਦੀ ਸੀਗੀ ਜੀ। ਜਦੋਂ ਮੇਰਾ ਭਰਾ ਕੰਮ ਤੇ ਆ ਜਾਂਦਾ ਸੀਗਾ ਜੀ, ਉਦੋਂ ਇਹ ਆ ਜਾਂਦੀ ਸੀਗੀ ਜੀ ਤੇ ਫਿਰ ਆਪਣੇ ਸ਼ਾਮ ਨੂੰ ਫਿਰ ਆ ਜਾਂਦੀ ਸੀਗੀ ਜੀ। ਰਾਤ ਨੂੰ ਆਉਂਦੀ ਸੀਗੀ।
ਇਹਨਾਂ ਦੇ ਇਹਨਾਂ ਦੇ ਆਪਸ ਕੀ ਰਿਲੇਸ਼ਨ ਸੀ ਕੋਈ ਇਹਨਾਂ ਦੇ?
ਕੋਈ ਹੋਊਗਾ ਜੀ ਸੰਬੰਧ, ਫੇਰ ਹੀ ਆਉਂਦੀ ਸੀਗੀ ਜੀ।
ਹੂੰ।
ਇਹ ਤਾਂ ਪਹਿਲਾਂ ਤਾਂ ਕਹਿੰਦੀ ਪੰਜ ਸਾਲਾਂ ਤੋਂ ਸਾਡੇ ਸਹੇਲੀਆਂ ਸੀਗੀਆਂ ਜੀ। ਇਹ ਤੋਂ ਬਾਅਦ ਗੱਦੀ ਗੁੱਦੀ ਦਾ ਕੰਮ ਕਰਦੇ ਸੀ, ਚੇਲੇ ਪਾਣੀ ਦਾ ਜੀ। ਉਸ ਤੋਂ ਬਾਅਦ ਹੀ ਆਹ ਕੰਮ ਹੋਇਆ ਜੀ।
ਤਰੀਕੇ ਕਿੰਨੇ ਕੁ, ਅਹ ਕਿੰਨੇ ਦਿਨਾਂ ਤੋਂ ਗਾਇਬ ਸੀ ਤੇਰਾ ਭਰਾ ਸੀ?
ਤਾਂਤਰਿਕ। ਇਹ ਗਾਇਬ ਸੀ ਸੱਤ ਦਿਨਾਂ ਤੋਂ।
ਹੂੰ। ਤੁਸੀਂ ਲਗਾਤਾਰ ਭਾਲ ਕਰ ਰਹੇ ਸੀ?
ਸੱਤ। ਸਾਰੇ ਭਾਲ ਕਰੀਏ ਜੀ ਅਸੀਂ, ਸਾਨੂੰ ਕਿਤੇ ਨਹੀਂ ਮਿਲਿਆ ਜੀ।
ਹੂੰ।
ਫਿਰ ਇਹਦਾ ਫੋਨ ਆ ਕਢਾਇਆ ਜੀ, ਕੋਈ ਲੋਕੇਸ਼ਨ ਵਗੈਰਾ ਜੀ, ਕੋਈ ਹੋਰ ਜੀ, ਸਾਨੂੰ ਫਿਰ ਪਤਾ ਲੱਗਿਆ ਜੀ। ਅਸੀਂ ਤਾਂ ਸਾਰੇ ਭਾਲ ਆਂਦੇ ਰਿਸ਼ਤੇ ਰਿਸ਼ਤੇਦਾਰਾਂ 'ਚ ਜੀ, ਸਾਨੂੰ ਕਿਤੇ ਨਹੀਂ ਮਿਲਿਆ ਜੀ। ਅਕਸਰ ਨੂੰ ਜੀ ਇੱਥੇ ਦੱਬ ਰੱਖਿਆ।
ਹੁਣ ਪਿੱਛੇ ਕੇ ਬੱਚੇ ਕਿੰਨੇ ਆ?
ਦੋ ਆਈ ਉਹਦੇ ਬੱਚੇ ਜੀ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਸੀਂ ਗਰੀਬ ਬੰਦੇ ਹਾਂ ਜੀ, ਜੋ ਜਵਾਕ ਹੈ ਜੀ ਉਹਦੇ ਇਨਸਾਫ ਚਾਹੀਦਾ ਜੀ ਸਾਨੂੰ, ਤੋਂ ਬੜੀ ਸਜ਼ਾ ਹੋਣੀ ਚਾਹੀਦੀ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨੱਥ ਪਾਉਣ ਦੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਅਹ ਜਿਹੜਾ ਤੇਈ ਚੌ- ਅਹ ਤੇਈ ਗਿਆਰਾਂ ਚੌਵੀ ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ, ਜਿਹੜਾ ਪ੍ਰਹਲਾਦ ਸਿੰਘ ਨਾਂ ਦਾ ਹੈਗਾ, ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ ਅਠਾਰਾਂ ਗਿਆਰਾਂ ਚੌਵੀ ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਹ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋ ਛੁਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲੁਕੋ ਛੁਪੋ ਕੇ ਰੱਖਿਆ ਹੋਇਆ, ਜਿੱਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ ਦੋ ਸੌ ਦਸ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਚਾਲੀ, ਇੱਕ ਸੌ ਚਾਲੀ ਇੱਕ ਤਿੰਨ ਪੰਜ ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ, ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਅਹ, ਜਿਹੜਾ ਹੈਗਾ ਸਹਾਰਾ ਲੈ ਕੇ, ਜਿਹੜਾ ਹੈਗਾ ਟੈਕਨੀਕ ਦਾ, ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸੋਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸੰਬੰਧ 'ਚ ਇਹ ਅਹ, ਪਤਾ ਕੀਤਾ, ਅਹ, ਜਿਹੜਾ ਵੀ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਬੀਰ ਸਿੰਘ ਮ੍ਰਿਤਕ, ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਅਹ, ਇਸ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ, ਇਹਨਾਂ ਨੇ ਆਪਸ ਵਿੱਚ ਹਮਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨ of Bhanga Singh ਵਾਸੀ ਨਾਰੰਗ, ਜਿਹੜਾ ਇਹਦਾ ਅਹ, ਪਤੀ ਲੱਗਦਾ ਗੁਰਪ੍ਰੀਤ ਕੌਰ ਦਾ, ਤੇ ਲੀਲਾ ਸਿੰਘ ਸਨ of Tej Singh ਵਾਸੀ ਘਾਟਵਾਲੀ, ਇਹ ਇਹਦਾ ਪਿਤਾ ਲੱਗਦਾ ਹੈ, ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ ਵੀਰਪਾਲ ਕੌਰ ਹਰਵਿੰਦਰ wife of Harvinder Singh resident of Ghatwali. ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਚ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਅਹ, ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ, ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ ਇੱਕ ਸੌ ਤਿੰਨ ਬੀਐਨਐਸ ਦਾ ਇਹਦੇ ਚ ਵਾਧਾ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ਣਾਂ ਜਿਹੜੀਆਂ ਹੈਗੀਆਂ, ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰ ਵਾਸੀ ਨਰੰਗ ਹਾਲ ਘਾਟਵਾਲੀ ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ, ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਹੈ ਉਹ ਭਾਲ ਜਾਰੀ ਹੈ।
ਸਰ, ਇਹ ਤੁਸੀਂ ਕੈ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸ਼ਾਸਨ ਨੇ ਕਰਵਾਇਆ ਹੈ? ਕਿੰਨਾ ਟੋਇਆ ਪੱਟਿਆ ਹੋਇਆ ਸੀਗਾ ਜੀ?
ਇਹ ਨੀਅਰ ਅਬਾਊਟ ਦੇਖੋ ਛੇ ਤੋਂ ਸੱਤ ਫੁੱਟ ਦੇ ਅਹ, ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ, ਜਿਹੜਾ ਅਹ, ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲਪੇਟ ਕੇ ਇਹਨੂੰ ਜਿਹੜਾ ਹੈਗਾ ਦੱਬਿਆ ਹੋਇਆ ਸੀਗਾ।
ਸਰ, ਇਹ ਰਾਤ ਸਮੇਂ ਹੋਇਆ ਕੰਮ ਸਰ, ਕਿਉਂਕਿ ਆਹ ਪਿੰਡ ਦੇ ਵਿਚਕਾਰ ਹੈ, ਲੱਗਦਾ ਤੁਹਾਨੂੰ ਦਿਨੇ ਹੋਇਆ ਕਿ ਰਾਤ ਨੂੰ ਹੋਇਆ ਇਹ ਕੰਮ?
ਇਹਦੇ ਬਾਰੇ ਹਾਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਗਿੱਛ ਕਰਾਂਗੇ ਵੀ ਕਿਸ ਟਾਈਮ ਕਿਸ ਤਰ੍ਹਾਂ ਇਹ ਇਹ ਜਿਹੜਾ ਹੈਗਾ ਹੈ, ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈ।
ਸਰ, ਮੁੱਢਲੀ ਪੁੱਛਗਿੱਛ ਦੌਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ?
ਮੁੱਢਲੀ ਪੁੱਛਗਿੱਛ 'ਚ ਇਹਨਾਂ ਨੇ ਇਹੀ ਮੰਨਿਆ ਹੈਗਾ ਵੀ ਇਹ ਜਿਹੜਾ ਅਹ, ਮ੍ਰਿਤਕ ਹੈਗਾ ਬਲਬੀਰ ਸਿੰਘ, ਇਹਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬਹਾਨੇ ਸਿਰ ਘਰ ਬੁਲਾ ਲਿਆ ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ, ਬੇਹੋਸ਼ ਹੋ ਗਿਆ, ਤੇ ਇਹਨੂੰ ਜਿਹੜਾ ਹੈ ਦਾਤਰਾਂ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਹੈ ਅਹ ਇਹਦੀ ਘਰ ਵਾਲੀ ਅਹ ਸੁਖਵੀਰ ਕੌਰ ਹੈਗੀ ਆ, ਉਹ ਵੀ ਇਹਦੀ ਇਹ ਪੂਰੀ ਸਲਾਹ ਦੇ ਵਿੱਚ ਰਜਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮੁਕਾਣਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਗੱਟਾ ਦੱਬ ਕੇ ਜਿਹੜਾ ਹੈਗਾ ਪੱਟ ਕੇ ਉਹ ਦਬਾਤਾ।
ਰੰਜਿਸ਼ ਕੀ ਸੀ ਸਰ?
ਰੰਜਿਸ਼ ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਕੁਝ ਜੋ ਮੁੱਢਲੀ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਹੈ ਤੇ ਇੱਕ ਸੁਖਵੀਰ ਕੌਰ, ਇਹਨਾਂ ਦਾ ਆਪਸ ਵਿੱਚ ਗਹਿਰਾ ਅਹ, ਸੰਬੰਧ ਸੀਗਾ, ਇਹ ਸਹੇਲੀਆਂ ਸੀਗੀਆਂ ਬਹੁਤ ਗੂੜੀਆਂ, ਤੇ ਉਹਦੇ ਸੰਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਆਉਣ ਜਾਣ ਤੋਂ, ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਦੋਨਾਂ ਨੇ ਸਲਾਹ ਬਣਾਈ ਤੇ ਸਲਾਹ ਬਣਾ ਕੇ ਉਹਦਾ ਜਿਹੜਾ ਹੈਗਾ ਕਤਲ ਨੂੰ ਅੰਜਾਮ ਦੇ ਦਿੱਤਾ।
ਇਹ ਚੇਲਪਣੇ ਦਾ ਕੰਮ ਕਰਦੀ ਸੀ ਜਿਹੜੀ ਆਹ ਗੁਰਪ੍ਰੀਤ?
ਹਾਂ, ਇਹ ਪਤਾ ਲੱਗਿਆ ਵੀ ਇਹ ਗੁਰਪ੍ਰੀਤ ਕੌਰ ਜਿਹੜੀ ਹੈ ਪੁੱਛਾਂ ਪੱਛਾਂ ਦਾ ਕੰਮ ਕਰਦੀ ਹੈ ਪਿੰਡ ਘਾਟ ਵਾਲੀ ਵਿਖੇ। ਇਹਦੇ ਵਿੱਚ ਅਗਲੀ ਜਿਹੜੀ ਹੈਗੀ ਇਹਨੂੰ ਬਾਕੀ ਵੀ ਪੁੱਛਗਿੱਛ ਕਰਾਂਗੇ ਤੇ ਇਹਦੇ ਚ ਜਿਹੜੇ ਬਾਕੀ ਕੋਈ ਹੋਰ ਜੇ ਕਿਸੇ ਦੀ ਵੀ ਸ਼ਮੂਲੀਅਤ ਕੋਈ ਪਾਈ ਜਾਂਦੀ ਹੈਗੀ ਆ, ਉਹਨੂੰ ਵੀ ਸਖਤੀ ਨਾਲ ਜਿਹੜਾ ਹੈਗਾ ਟਰੇਸ ਕਰਕੇ ਤੇ ਸਲਾਖਾਂ ਦੇ ਪਿੱਛੇ ਜਿਹੜਾ ਹੈਗਾ ਭੇਜਿਆ ਜਾਏਗਾ।
ਮੇਰਾ ਭਰਾ ਲੱਗਦਾ ਸੀਗਾ ਜੀ, ਬਲਵੀਰ ਸਿੰਘ ਜੀ।